Canada ਦੀ ਗੱਲ ਕਰਾਂਗੇ। ਹਾਲਾਂਕਿ ਹਮੇਸ਼ਾ ਆਪਾਂ ਜਦੋਂ Study ਵੀਜ਼ਾ ਦੀ ਗੱਲ ਕਰਦੇ ਹਾਂ ਤਾਂ ਆਪਾਂ ਕਰਦੇ ਹਾਂ ਗੱਲ ਕਿ ਪਲੱਸ ਟੂ ਤੋਂ ਬਾਅਦ ਜਿਨ੍ਹਾਂ ਸਟੂਡੈਂਟਸ ਨੇ ਅਪਲਾਈ ਕਰਨਾ ਹੈ ਤਾਂ ਉਹ ਕਿਵੇਂ ਅੱਗੇ ਵਧਣ, ਕਿਹੜੀ ਚੰਗੀ ਆਪਸ਼ਨਸ ਦੇ ਨਾਲ ਜਾਣ। ਅੱਜ ਆਪਾਂ Canada ਸਕੂਲਿੰਗ ਵੀਜ਼ਾ ਦੀ ਗੱਲ ਕਰਾਂਗੇ, ਕਿਉਂਕਿ ਜਿਹੜਾ ਸਟੂਡੈਂਟ ਪਲੱਸ ਟੂ ਤੋਂ ਬਾਅਦ ਜਾਣਾ ਚਾਹੁੰਦਾ ਹੈ ਤਾਂ ਪੇਰੈਂਟਸ ਕਈ ਵਾਰ ਸੋਚਦੇ ਨੇ ਕਿ ਕੋਈ ਅਜਿਹੀ ਆਪਸ਼ਨ ਹੋਵੇ ਜਿਸ ਦੇ ਨਾਲ ਅਸੀਂ ਸਹੀ ਢੰਗ ਦੇ ਨਾਲ ਆਪਣੇ ਬੱਚੇ ਨੂੰ ਪਹਿਲਾਂ ਤੋਂ ਹੀ ਸਕੂਲਿੰਗ ਵੀਜ਼ਾ ਲਈ ਅਗਰ ਅਪਲਾਈ ਕਰ ਦਈਏ, ਸਾਡਾ ਬੱਚਾ ਪਹਿਲਾਂ ਹੀ Canada ਪਹੁੰਚ ਜਾਏ, ਤਾਂ ਉਸ ਤੋਂ ਬਾਅਦ ਉੱਥੋਂ ਦੀ ਚੀਜ਼ਾਂ ਨੂੰ ਸਮਝ ਵੀ ਸਕੇਗਾ, ਉੱਥੋਂ ਦੀ ਚੀਜ਼ਾਂ ਵਿੱਚ ਢਲ ਵੀ ਸਕੇਗਾ ਤੇ ਅੱਗੋਂ ਉਹਨੂੰ ਹੋਰ ਚੰਗੀਆਂ ਆਪਸ਼ਨ ਜ਼ਰੂਰ ਮਿਲ ਸਕਣਗੀਆਂ। ਸੋ Canada ਸਕੂਲਿੰਗ ਵੀਜ਼ਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅੱਗੋਂ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਕਿਹੜਾ ਬੱਚਾ ਅਪਲਾਈ ਕਰ ਸਕਦਾ ਹੈ, ਕਿਹੜੀ ਕਲਾਸ ਵਿੱਚ ਹੋਣਾ ਚਾਹੀਦਾ ਹੈ, ਜਾਂ ਫਿਰ ਅਗਰ ਆਪਾਂ ਰਿਜ਼ਲਟਸ ਦੀ, ਕਈਆਂ ਨੂੰ ਪਰਸੈਂਟੇਜ ਨੂੰ ਲੈ ਕੇ ਵੀ ਸਵਾਲ ਹੁੰਦੇ ਨੇ। ਅਗਰ ਸਟੂਡੈਂਟਸ ਦੀ ਆਪਾਂ ਗੱਲ ਕਰਦੇ ਹਾਂ, ਨਾਲ ਉਹਨਾਂ ਦੇ ਪੇਰੈਂਟਸ ਨੂੰ ਲੈ ਕੇ ਵੀ ਕਈ ਸਵਾਲ ਹੁੰਦੇ ਨੇ, ਕਿਉਂਕਿ ਪੇਰੈਂਟਸ ਦੀ ਪ੍ਰੋਫਾਈਲ ਲੱਗਣੀ ਹੈ ਤਾਂ ਕਿਸ ਤਰ੍ਹਾਂ ਦੀ ਆਈਟੀਆਰ ਹੋਣਾ ਚਾਹੀਦੀ ਹੈ, ਫਾਈਨੈਂਸ਼ੀਅਲਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ। ਸੋ ਇਹ ਸਾਰੇ ਸਵਾਲ ਹੀ ਤੁਹਾਡੇ ਜਵਾਬ ਉਹਨਾਂ ਨੂੰ ਦਵਾਂਗੇ ਅੱਜ ਦੀ ਵੀਡੀਓ ਜ਼ਰੀਏ, ਤਾਂ ਕਿ ਤੁਸੀਂ ਇੱਕ ਇੱਕ ਚੀਜ਼ ਨੂੰ ਸਮਝ ਸਕੋ, ਸਪੈਸ਼ਲੀ ਪੇਰੈਂਟਸ ਇਹਨਾਂ ਗੱਲਾਂ ਨੂੰ ਸਮਝ ਸਕਣ। ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੇ ਬੱਚੇ ਲਈ Canada ਸਕੂਲਿੰਗ ਵੀਜ਼ਾ ਲਈ ਅਪਲਾਈ ਕਰਨਾ ਹੈ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਰਹੇਗੀ, ਜਿਹਦੇ ਵਿੱਚ ਹੋਏਗੀ ਕੰਪਲੀਟ ਇਨਫੋਰਮੇਸ਼ਨ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਨੈਵੀਗੇਟਰਸ ਓਵਰਸੀਜ਼ ਜੋ ਕਿ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ, ਕਈ ਕੰਟਰੀਜ਼ ਵਿੱਚ ਡੀਲ ਕਰਦੇ ਨੇ, ਕਈ ਸਟੂਡੈਂਟਸ ਦੀ ਪ੍ਰੋਫਾਈਲਸ ਉੱਪਰ ਕੰਮ ਕਰ ਚੁੱਕੇ ਨੇ। ਸੋ ਮੈਮ, ਜਦੋਂ ਆਪਾਂ Canada ਸਕੂਲਿੰਗ ਵੀਜ਼ਾ ਦੀ ਗੱਲ ਕਰਦੇ ਆ, ਅੱਜ ਦੇ Time ਵਿੱਚ ਕਿਸ ਤਰ੍ਹਾਂ ਨਾਲ ਦੇਖਿਆ ਜਾਏ Canada ਸਕੂਲਿੰਗ ਵੀਜ਼ਾ ਨੂੰ, ਕਿਉਂਕਿ ਪਲੱਸ ਟੂ ਤੋਂ ਬਾਅਦ ਤਾਂ ਆਪਾਂ ਦੇਖਦੇ ਹਾਂ ਕਿ ਬਹੁਤ ਰਸ਼ ਔਰ ਭੀੜ ਜ਼ਰੂਰ ਨਜ਼ਰ ਆਉਂਦੀ ਹੈ, ਤਾਂ ਕਿੰਨਾ ਕੁ ਵਧੀਆ ਹੈ ਅਗਰ ਪੇਰੈਂਟਸ Canada ਸਕੂਲਿੰਗ ਵੀਜ਼ਾ ਨੂੰ ਲੈ ਕੇ ਵੀ ਸੀਰੀਅਸ ਹੋਣ, ਔਰ ਕਿਹੜੀ ਕਿਹੜੀ ਗੱਲਾਂ ਦਾ ਇੱਥੇ ਧਿਆਨ ਜ਼ਰੂਰ ਰੱਖਣਾ ਪਏਗਾ ਅਗਰ ਅਪਲਾਈ ਕਰਨਾ, ਔਰ ਕਿਹੜੀ ਕਲਾਸ ਦਾ ਸਟੂਡੈਂਟ ਜੋ ਹੈ ਅਪਲਾਈ ਕਰ ਸਕਦਾ ਹੈ?
ਹਰਜੋਤ, ਇਹ ਕੁਐਸਚਨ ਤੁਸੀਂ ਬੜਾ ਅੱਛਾ ਪੁੱਛਿਆ ਕਿ ਕਿਹੜੇ ਕਿਹੜੇ ਸਟੂਡੈਂਟਸ ਅਪਲਾਈ ਕਰ ਸਕਦੇ, ਕਿਹੜੀ ਕਲਾਸ ਦੇ ਔਰ ਕਿਉਂ ਕਰਨਾ ਚਾਹੀਦਾ ਜੀ। ਦੇਖੋ, ਮੈਂ ਹਰ ਵੀਡੀਓ 'ਚ ਦੱਸਦੀ ਹਾਂ ਕਿ ਜਿਹੜੇ ਸਟੂਡੈਂਟਸ ਹੈ ਉਹ ਬਾਹਰ ਜਾਣ ਦੀ ਤਮੰਨਾ ਰੱਖਦੇ ਆ, ਆਪਣਾ ਇੱਕ ਕਲਚਰ ਬਣ ਚੁੱਕਿਆ ਹੈ, ਹਰ ਬੰਦੇ ਦਾ ਇੱਕ ਸਟੇਟਸ ਹੈ। ਜਾਂ ਥੋੜਾ ਮੈਂ ਕਹਿੰਦੀ ਹਾਂ ਲੋਅਰ ਬਜਟ ਦਾ, ਉਹ ਹਾਇਰ ਬਜਟ 'ਚ ਜਾਣਾ ਚਾਹੁੰਦਾ ਹੈ। ਹਾਇਰ ਬਜਟ ਵਾਲਾ ਫਿਰ ਅੱਗੇ ਬੋਰਡਿੰਗ ਸਕੂਲਸ ਦੇ ਵਿੱਚ, ਬੋਰਡਿੰਗ ਵਾਲੇ ਕਹਿੰਦੇ ਜੇ ਇੰਡੀਆ ਪੜ੍ਹਾਉਣਾ ਤੇ ਅਸੀਂ ਬਾਹਰ ਕਿਉਂ ਨਾ ਪੜ੍ਹਾ ਲਈਏ। ਬਾਹਰ ਦਾ ਜਿਹੜਾ ਐਕਸਪੋਜ਼ਰ ਹੈ, ਇੰਨੀ ਕੰਟਰੀਜ਼ ਦੇ ਬੱਚੇ ਬੈਠਣਗੇ ਨਾਲ, ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਕਿ ਉਹਨਾਂ ਦੇ ਮਾਪੇ ਨੂੰ ਜਾਣ ਦਾ ਮੌਕਾ ਮਿਲ ਰਿਹਾ, ਉਹਨਾਂ ਨੂੰ ਇੱਕ ਐਕਸਪੋਜ਼ਰ ਮਿਲ ਰਿਹਾ। ਔਰ ਮਾਪੇ ਨੂੰ ਕਿਉਂ ਮਿਲ ਰਿਹਾ? ਕਿਉਂਕਿ ਉਹ ਡਿਪੈਂਡੈਂਟ ਵੀਜ਼ਾ ਤੇ ਜਾਂਦੇ ਆ, ਬੱਚੇ ਦੀ ਦੇਖ ਰੇਖ ਵਾਸਤੇ ਉਹਨਾਂ ਨੂੰ ਜਾਣਾ ਜ਼ਰੂਰੀ ਹੈ। ਬੱਚਾ ਜੇ ਅਠਾਰਾਂ ਸਾਲ ਤੋਂ ਘੱਟ ਹੈ ਤੇ ਉਹਨਾਂ ਨੂੰ ਵੀਜ਼ਾ ਦੇਣਾ ਪੈਂਦਾ ਹੈ, ਠੀਕ ਹੈ। ਹੁਣ ਜਿਹੜੇ ਗਵਰਨਮੈਂਟ ਸਕੂਲਸ ਹੈ, ਉਹਨਾਂ ਦੀ ਫੀਸਾਂ ਬਹੁਤ ਕੰਫਰਟੇਬਲ ਹੈ। ਤੁਸੀਂ ਇਹ ਦੇਖੋ, ਬਾਰਾਂ ਪੰਦਰਾਂ ਹਜ਼ਾਰ ਡਾਲਰ ਸਾਲ ਦੇ ਵਿੱਚ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਮਤਲਬ ਤੁਸੀਂ ਪੰਜ ਛੇ ਲੱਖ ਰੁਪਇਆ ਇੱਕ ਸਮੈਸਟਰ ਦਾ ਦੇ ਕੇ, ਜਿਹੜਾ ਕਿ ਸੌਰੀ, ਜੇ ਆਪਣੇ ਪੰਦਰਾਂ ਤੋਂ ਸੋਲਾਂ ਹਜ਼ਾਰ ਡਾਲਰ ਹੈ ਤੇ ਅੱਠ ਹਜ਼ਾਰ ਡਾਲਰ ਤੁਸੀਂ ਜੇ ਦੇ ਰਹੇ ਹੋ ਛੇ ਮਹੀਨੇ ਦਾ, ਤਾਂ ਤੁਸੀਂ ਕੋਈ ਆਲਮੋਸਟ ਪੰਜ ਲੱਖ ਦੇ ਵਿੱਚ ਤੁਸੀਂ ਜਿਹੜਾ Canada ਦਾ ਵੀਜ਼ਾ ਲਾ ਸਕਦੇ ਹੋ। ਉਹਦੇ ਵਿੱਚ ਬੱਚਾ ਵੀ ਲਾ ਰਿਹਾ, ਪੇਰੈਂਟਸ ਵੀ ਲਾ ਸਕਦੇ ਆ, ਹੈਨਾ? ਤੇ ਇਹ ਇੱਕ ਅੱਛਾ ਬੱਚੇ ਨੂੰ ਇੱਕ ਲੁਭਾਵਨਾ ਉਹ ਲੱਗਦਾ ਕਿ ਮੈਂ ਪੰਜ ਲੱਖ ਰੁਪਏ ਖਾਲੀ ਦਿੱਤਾ ਔਰ Canada ਵਰਗੀ ਐਡੀ ਵੱਡੀ ਕੰਟਰੀ 'ਚ ਜਿੱਥੇ ਇੰਨੀ ਪ੍ਰੋਗਰੈਸ ਹੈ, ਜਿੱਥੇ ਮਤਲਬ ਕਿ ਹਰ ਟਾਈਪ ਦੇ ਬੱਚੇ, ਹਰ ਕਲਚਰ ਦੇ ਬੱਚੇ ਪੜ੍ਹ ਰਹੇ, ਉਹਨਾਂ ਦੇ ਨਾਲ ਸਟੂਡੈਂਟ ਨੂੰ ਪੜ੍ਹਨ ਦਾ ਮੌਕਾ ਮਿਲੇਗਾ। ਹੁਣ ਜਿਹੜਾ ਇਹਨਾਂ ਦੇ ਵਿੱਚ ਜਿਹੜੀ ਕਲਾਸਿਸ ਹੈ, ਨੈਚੁਰਲ ਹੈ, ਉਹ ਮੰਡੇ ਟੂ ਫਰਾਈਡੇ ਹੋਏਗੀ। ਛੋਟਾ ਬੱਚਾ ਹੈ, ਹਨਾ, ਉਹਦੇ ਪੀਰੀਅਡਸ ਵੀ ਹੋਣਗੇ ਕਿ ਕਿੰਨੇ Time ਦਾ, ਸੱਠ ਮਿੰਟ ਦਾ ਹੈ ਜਾਂ ਚਾਲੀ ਮਿੰਟ ਦਾ ਹੈ। ਇਹ ਸਾਰਾ ਇੱਕ ਪੜ੍ਹਾਈ ਦਾ ਤਰੀਕਾ ਹੈ ਕਿ ਜਿਹੜਾ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਔਰ ਕਿਹੜਾ ਸਬਜੈਕਟ ਲੈਣਾ ਉਹਨਾਂ ਨੇ, ਉਹਨਾਂ ਦੀ ਚੋਣ ਆਉਂਦੀ ਹੈ ਸਬਜੈਕਟਸ ਦੀ, ਉਹ ਸਟੂਡੈਂਟ ਦੇ ਪੇਰੈਂਟਸ ਨੇ ਕਰਨੀ ਹੁੰਦੀ ਹੈ। ਲੇਕਿਨ ਸਭ ਤੋਂ ਬੜੀ ਗੱਲ ਹੈ ਕਿ ਜਦ ਤੁਸੀਂ ਵੀਜ਼ਾ ਲੈਣਾ, ਤੁਹਾਡੀ ਇਨਕਮ ਠੀਕ ਹੋਣੀ ਚਾਹੀਦੀ ਹੈ, ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਠੀਕ ਹੋਣੇ ਚਾਹੀਦੇ ਆ। ਪਿਛਲੇ ਦੋ ਕੁ ਸਾਲ ਦੀ ਜਿਹੜੀ ਹੈ ਮਾਰਕਸ਼ੀਟ ਮੰਗੀ ਜਾਂਦੀ ਹੈ ਸਟੂਡੈਂਟ ਦੀ, ਉਹਦਾ ਜਿਹੜਾ ਕ੍ਰਾਈਟੀਰੀਆ ਦੇਖਣ ਵਾਸਤੇ। ਪੰਜਾਹ ਪਰਸੈਂਟ ਵਾਲੇ ਬੱਚੇ ਅਪਲਾਈ ਕਰ ਸਕਦੇ, ਬਟ ਜਿਹੜੇ ਅਸੀਂ ਐਨਕਰੇਜ ਕਰਦੇ ਹਾਂ ਸਕੂਲਿੰਗ ਵੀਜ਼ਾ ਵਾਸਤੇ, ਐਟ ਲੀਸਟ ਸੱਠ ਪਰਸੈਂਟ ਤੁਹਾਡੇ ਹੋਣ, ਫਿਰ ਤੁਸੀਂ ਅਪਲਾਈ ਕਰੋ, ਕਿਉਂਕਿ ਤੁਸੀਂ ਇੰਡੀਆ 'ਚ ਜਦ ਸੱਠ ਪਰਸੈਂਟ ਨਹੀਂ ਲਿਆ ਸਕੇ, ਤੁਸੀਂ ਬਾਹਰ ਦੇ ਬੱਚਿਆਂ ਨਾਲ ਬੈਠਣਾ ਸਟੂਡੈਂਟ ਨੇ, ਤੇ ਉਹਨਾਂ ਦੀ ਕੋਸ਼ਿਸ਼ ਹੋਣੀ ਚਾਹੀਦੀ। ਆਲਦੋ ਕਿ ਪੜ੍ਹਾਈ ਇੱਥੋਂ ਜ਼ਰੂਰ ਸੌਖੀ ਮਿਲੇਗੀ, ਕਲਚਰ ਸ਼ੌਕ ਹੋਏਗਾ ਸ਼ੁਰੂ 'ਚ ਜਾ ਕੇ, ਕਿਉਂਕਿ ਕਿਹੜੀ ਕੋਈ ਹੋਰ ਕੰਟਰੀ ਦੇ ਬੱਚੇ ਬੈਠੇ ਆ ਔਰ ਨੈਚੁਰਲ ਇੱਥੇ ਬੱਚਾ ਪੰਜਾਬੀ ਮੀਡੀਅਮ ਦੇ ਬੱਚਿਆਂ ਨਾਲ ਵੀ ਬੈਠਿਆ ਜਾਂ ਹਿੰਦੀ ਬੋਲ ਰਿਹਾ ਜ਼ਿਆਦਾ ਤੋਂ ਜ਼ਿਆਦਾ। ਕਲਾਸ 'ਚ ਬਹੁਤ ਜ਼ਿਆਦਾ ਇੰਗਲਿਸ਼ ਇੰਟਰੈਕਸ਼ਨ ਨਹੀਂ ਹੁੰਦੀ, ਪਰ ਉੱਥੇ ਕਲਾਸ 'ਚ ਇੰਗਲਿਸ਼ ਇੰਟਰੈਕਸ਼ਨ ਹੋਏਗੀ। ਇਹ ਥੋੜ੍ਹਾ ਜਿਹਾ ਬੱਚੇ ਨੂੰ ਹਜੇ ਸ਼ੁਰੂ 'ਚ ਕਿਸੇ ਨੂੰ ਵੀ ਦੋ ਤੋਂ ਤਿੰਨ ਮਹੀਨੇ, ਚਾਰ ਮਹੀਨੇ ਇਹ ਚੀਜ਼ ਲੱਗਦੀ, ਉਹਦੇ ਬਾਅਦ ਉਹਦੀ ਆਦਤ ਪੈ ਜਾਂਦੀ ਹੈ। ਔਰ ਛੋਟੇ ਬੱਚਿਆਂ ਨੂੰ ਅਡਾਪਟੇਬਿਲਟੀ ਬਹੁਤ ਈਜ਼ੀ ਹੈ ਇਹਨਾਂ ਚੀਜ਼ਾਂ ਦੀ। ਤੇ ਮੈਂ ਤੁਹਾਨੂੰ ਰਿਕਮੈਂਡ ਕਰੂੰਗੀ ਕਿ ਤੁਸੀਂ ਫਿਫਥ ਆਨਵਰਡ, ਮਤਲਬ ਚੌਥੀ ਤੱਕ ਬੱਚਾ ਬਹੁਤ ਛੋਟਾ ਹੁੰਦਾ ਹੈ, ਪ੍ਰਾਇਮਰੀ ਕਲਾਸ ਦਾ ਮੈਂ ਜ਼ਰੂਰ ਹਮੇਸ਼ਾ ਕਹੂੰਗੀ, ਫਿਫਥ ਆਨਵਰਡ ਇਲੈਵਨਥ ਤੱਕ ਕਿਸੇ ਮਰਜ਼ੀ ਕਲਾਸ ਦੇ ਬੱਚੇ ਦੀ ਤੁਸੀਂ ਐਡਮਿਸ਼ਨ ਕਰਾ ਸਕਦੇ ਹੋ। ਇਹ ਰਾਈਟ Time ਹੈ, ਕਿਉਂਕਿ ਇੱਥੇ ਸਟੂਡੈਂਟਸ ਦੇ ਐਗਜ਼ਾਮ ਹੋ ਗਏ ਹੈ ਤੇ ਉੱਥੇ ਨਵੀਂ ਕਲਾਸ 'ਚ ਐਡਮਿਸ਼ਨ ਹੋ ਜਾਏਗਾ। ਇੱਥੇ ਨਵੀਂ ਕਲਾਸ 'ਚ ਐਡਮਿਸ਼ਨ ਦੇ ਨਾਲ ਉੱਥੇ ਤੁਸੀਂ ਐਡਮਿਸ਼ਨ ਕਰਾ ਲਓ, ਵੀਜ਼ਾ ਵਾਸਤੇ ਅਪਲਾਈ ਕਰੋ। Once the visa will come, ਜਦ ਵੀਜ਼ਾ ਆ ਜਾਂਦਾ ਤੁਸੀਂ ਫਲਾਈ ਕਰ ਸਕਦੇ ਹੋ। ਉਹਦੇ ਨਾਲ ਜਿਹੜਾ ਡਿਪੈਂਡੈਂਟ ਵੀਜ਼ਾ ਜਾਂ ਗਾਰਡੀਅਨ ਵੀਜ਼ਾ ਤੇ ਪੇਰੈਂਟਸ ਦਾ ਅਸੀਂ ਅਪਲਾਈ ਕਰ ਸਕਦੇ ਹਾਂ ਨਾਲ ਹੀ ਉਹਨਾਂ ਦੇ। ਬਟ ਸਾਨੂੰ ਤੁਹਾਡੇ ਇਨਕਮ ਟੈਕਸ ਰਿਟਰਨਾਂ ਵੀ ਚਾਹੀਦੀਆਂ, ਸਾਨੂੰ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਵੀ ਚਾਹੀਦੇ ਆ, ਉਹਦੇ ਬੇਸ ਤੇ ਹੀ ਅਸੀਂ ਜਿਹੜਾ ਅਪਲਾਈ ਕਰ ਸਕਦੇ ਹਾਂ। ਗਵਰਨਮੈਂਟ Colleges ਹੋਣਗੇ, ਗਵਰਨਮੈਂਟ ਸਕੂਲਸ ਹੋਣਗੇ, Private ਸਕੂਲ, ਚੋਇਸ ਤੁਹਾਡੀ ਹੈ, ਅਸੀਂ ਤੁਹਾਨੂੰ ਸਾਰੀ ਚੋਇਸ ਦਿੰਦੇ ਹਾਂ। ਉਹਦੇ ਬਾਅਦ ਤੁਸੀਂ ਕਿੱਦਾਂ ਦੇ ਸਕੂਲ 'ਚ ਜਾਣਾ ਚਾਹੁੰਦੇ ਹੋ, ਕਿਹੜੇ ਏਰੀਆ 'ਚ ਜਾਣਾ ਚਾਹੁੰਦੇ ਹੋ, ਇਹ ਚੋਇਸ ਤੁਹਾਡੀ ਹੈ।
ਮੈਮ, ਜਿਵੇਂ ਬੱਚਾ ਜਾ ਰਿਹਾ ਨਾਲ, ਮਦਰ ਜਾਂ ਫਾਦਰ ਦੋਵਾਂ ਵਿੱਚੋਂ ਇੱਕ ਹੀ ਅਪਲਾਈ ਕਰ ਸਕਦਾ ਹੈ ਜਾਂ ਦੋਨੋਂ ਵੀ ਇਕੱਠੇ ਅਪਲਾਈ ਕਰ ਸਕਦੇ?
ਦੋਨੋਂ ਵੀ ਅਪਲਾਈ ਕਰ ਸਕਦੇ ਆ, ਪਰ ਮੇਰੀ ਪ੍ਰੈਫਰੈਂਸ ਹੁੰਦੀ ਪਹਿਲੇ ਇੱਕ ਜਣਾ ਵੀਜ਼ਾ ਲੈ ਲਓ, ਸੇਫ ਹੋ ਕੇ ਚੱਲੋ, ਫਿਰ ਦੂਜਾ ਅਪਲਾਈ ਕਰੇ। ਜੇ ਤੁਸੀਂ ਦੋਨੋਂ ਵੀ ਕਰਦੇ ਹੋ ਤੇ ਕੈਨੇਡੀਅਨ ਗਵਰਨਮੈਂਟ ਇੰਨਾ ਜ਼ਿਆਦਾ ਕੋਈ ਉਹ ਨਹੀਂ ਕਰਦੀ, ਕਿਉਂਕਿ ਜੇ ਪਿੱਛੇ ਫਾਈਨੈਂਸ਼ੀਅਲਸ ਠੀਕ ਹੈ ਤੇ ਉਹ ਦੋਨਾਂ ਨੂੰ ਵੀ ਵੀਜ਼ਾ ਦੇ ਦਿੰਦੇ ਆ।
ਚਲੋ ਠੀਕ ਹੈ। ਸੋ ਮੈਨੂੰ ਉਮੀਦ ਹੈ ਕਿ ਜ਼ਰੂਰ ਦੇਖੋ ਇੱਕ ਨਵਾਂ ਰਸਤਾ ਇਹਨੂੰ ਅਸੀਂ ਕਹਿ ਸਕਦੇ ਹਾਂ, ਇੰਨਾ ਜ਼ਿਆਦਾ ਜ਼ਿਆਦਾ ਨੌਲੇਜ ਨਹੀਂ ਹੈ ਸਾਰਿਆਂ ਨੂੰ Canada ਸਕੂਲਿੰਗ ਵੀਜ਼ਾ ਨੂੰ ਲੈ ਕੇ। ਸੋ ਨੈਵੀਗੇਟਰਸ ਓਵਰਸੀਜ਼ ਜੋ ਕਿ ਸਤਾਈ ਅਠਾਈ ਸਾਲਾਂ ਤੋਂ ਇਸੇ ਫੀਲਡ ਵਿੱਚ ਕੰਮ ਕਰ ਰਹੇ ਨੇ ਔਰ ਕਈ ਤਰ੍ਹਾਂ ਦੇ ਇਸ ਲਈ ਪ੍ਰੋਗਰਾਮਸ ਜੋ ਹੈ ਉਸ ਉੱਪਰ ਰਿਸਰਚ Work ਕਰਦੀ ਹੈ ਇਹਨਾਂ ਦੀ ਟੀਮ, ਔਰ ਉਸ ਤੋਂ ਬਾਅਦ ਹੀ ਸਾਰੀ ਚੀਜ਼ਾਂ ਤੋਂ ਬਾਅਦ ਦੱਸਿਆ ਜਾਂਦਾ ਹੈ, ਅਵੇਅਰ ਕੀਤਾ ਜਾਂਦਾ ਹੈ ਕਿ ਇਹ ਵਾਲੇ ਪ੍ਰੋਗਰਾਮਸ ਵੀ ਨੇ ਜਿਸ ਦਾ ਫਾਇਦਾ ਲਿਆ ਜਾ ਸਕਦਾ ਹੈ। ਸੋ ਪੇਰੈਂਟਸ ਜਦੋਂ ਕਿ ਪਲੱਸ ਟੂ ਤੋਂ ਬਾਅਦ ਸਟੂਡੈਂਟ ਅਪਲਾਈ ਕਰਨ ਲੱਗਦਾ, ਬਹੁਤ ਸਾਰੀ ਭੀੜ, ਬਹੁਤ ਸਾਰਾ ਰਸ਼ ਵੀ ਇੱਥੇ ਦੇਖਣ ਨੂੰ ਮਿਲਦਾ, ਤੇ ਉਸ ਤੋਂ ਪਹਿਲਾਂ ਹੀ ਅਗਰ ਅਪਲਾਈ ਕਰਦੇ ਹੋ, ਮਦਰ ਜਾਂ ਫਾਦਰ ਵਿੱਚੋਂ ਦੋਵਾਂ ਵਿੱਚੋਂ ਇੱਕ ਜਣਾ ਵੀ ਜਾ ਸਕਦਾ, ਇਕੱਠੇ ਵੀ ਜਾ ਸਕਦੇ ਨੇ, ਡਿਪੈਂਡ ਕਰਦਾ ਤੁਹਾਡੇ ਫਾਈਨੈਂਸ਼ੀਅਲਸ ਦੇ ਉੱਪਰ। ਸੋ ਹੋਰ ਜਾਣਕਾਰੀ ਅਗਰ ਤੁਸੀਂ ਚਾਹੁੰਦੇ ਹੋ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰ ਸਕਦੇ ਹੋ। ਮੈਮ, ਐਡਮਿਸ਼ਨਸ ਕਦੋਂ ਤੋਂ ਹੁੰਦੀਆਂ? ਅਗਰ ਕੋਈ ਅਪਲਾਈ ਕਰਨ ਬਾਰੇ ਸੋਚ ਰਿਹਾ ਤਾਂ ਕਿਹੜੇ ਇਨਟੇਕ ਲਈ ਅਪਲਾਈ ਕਰਨਾ ਹੁੰਦਾ ਹੁਣ?
ਇਨਟੇਕ ਹੁਣ ਜੁਲਾਈ ਇਨਟੇਕ ਹੈ ਜੀ, ਤੇ ਜਿਹੜੇ ਕੋਈ ਵੀ ਜਿਹੜਾ ਸਕੂਲਿੰਗ ਸੈਸ਼ਨ ਹੁੰਦਾ ਹੈ ਜੁਲਾਈ ਹੁੰਦਾ ਹੈ ਜੀ, ਠੀਕ ਹੈ। ਜੁਲਾਈ ਦੇ ਬਾਅਦ ਜਿਹੜਾ ਹੈ ਫਿਰ ਤੁਹਾਡਾ ਆਏਗਾ ਇੱਕ ਮਿਡ ਇਨਟੇਕ। ਉਹਦੇ ਵਿੱਚ ਕੀ ਹੁੰਦਾ, ਸਕੂਲਿੰਗ ਦਾ ਇੱਕ ਅਲੱਗ ਸਿਸਟਮ ਹੁੰਦਾ ਹੈ ਇਹਨਾਂ ਦਾ, ਜਿੱਦਾਂ ਆਪਾਂ ਸਮੈਸਟਰ ਕਹਿ ਦਿੰਦੇ ਆ, ਉਸ ਹਿਸਾਬ ਨਾਲ ਇਹਨਾਂ ਦਾ ਕੁਝ ਸਬਜੈਕਟਸ ਹੈ, ਉਹਨੂੰ ਫਿਰ ਅੱਗੇ ਸਕਿਪ ਕਰਕੇ ਫਿਰ ਦੂਜੇ ਸਮੈਸਟਰ 'ਚ ਕਿਸਮ ਤੋਂ ਬੱਚੇ ਦੀ ਐਡਮਿਸ਼ਨ ਹੋਏਗੀ ਜੇ ਜੁਲਾਈ ਨਿਕਲ ਗਿਆ। ਤੇ ਕੋਸ਼ਿਸ਼ ਕਰਕੇ ਜੁਲਾਈ ਸੈਪਟੈਂਬਰ ਮੇਨ ਆਉਂਦੇ ਆ ਇਹਨਾਂ ਦੇ। ਯੂਨੀਵਰਸਿਟੀਆਂ ਵਾਸਤੇ ਹਮੇਸ਼ਾ ਸੈਪਟੈਂਬਰ ਹੋਏਗਾ, ਬਟ ਸਕੂਲ ਵਾਸਤੇ ਜੁਲਾਈ ਤੇ ਸੈਪਟੈਂਬਰ ਮੇਨ ਹੁੰਦਾ। ਤੇ ਮੇਰੀ ਜਿਹੜੀ ਕੋਸ਼ਿਸ਼ ਹੈ ਉਹ ਤੁਸੀਂ ਜੁਲਾਈ ਦੇ ਵਾਸਤੇ ਜੇ ਅਪਲਾਈ ਕਰਦੇ ਹੋ ਤੇ ਵਧੀਆ, ਕਿਉਂਕਿ ਮਾਰਚ ਵਿੱਚ ਸਟੂਡੈਂਟਸ ਦੇ ਹੁਣ ਐਗਜ਼ਾਮ ਹੋ ਰਹੇ ਆ, ਅਪ੍ਰੈਲ 'ਚ ਰਿਜ਼ਲਟ ਆ ਜਾਏਗਾ ਤੇ ਜੁਲਾਈ ਵਾਸਤੇ ਤੁਹਾਡੇ ਕੋਲ Time ਹੈ। ਜਿੱਦਾਂ ਹੀ ਐਗਜ਼ਾਮ ਹੋਣ ਬੱਚਿਆਂ ਦੇ ਤਾਂ ਪੇਰੈਂਟਸ ਸਾਡੇ ਕੋਲ ਅਪਰੋਚ ਕਰ ਸਕਦੇ, ਕਿਉਂਕਿ ਆਇਲਟਸ ਤੇ ਚਾਹੀਦਾ ਹੀ ਨਹੀਂ ਸਕੂਲਿੰਗ ਵੀਜ਼ਾ ਵਾਸਤੇ। ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਤੇ ਤੁਹਾਡਾ ਅਪਲਾਈ ਹੋ ਜਾਏਗਾ ਤੇ ਉਹ Time ਵੇਸਟ ਹੋਣਾ ਨਹੀਂ ਹੈ। ਤੇ ਨਾਲ ਦੀ ਨਾਲ just financial documents, income tax ਰਿਟਰਨਾਂ ਤੁਸੀਂ ਸਾਨੂੰ ਦਿਓਗੇ, ਨਾਲ ਬੱਚੇ ਦੇ ਜਿਹੜੇ ਪਿਛਲੇ ਦੋ ਸਾਲਾਂ ਦੀ ਮਾਰਕਸ਼ੀਟ, ਉਹਦੇ ਨਾਲ ਅਸੀਂ ਐਡਮਿਸ਼ਨ ਅਰੇਂਜ ਕਰਾਂਗੇ। ਔਰ ਐਡਮਿਸ਼ਨ ਅਰੇਂਜ ਕਰਨ ਦੇ ਬਾਅਦ ਸਕੂਲਿੰਗ ਵੀਜ਼ਾ ਦਾ ਇੱਕ ਇਹ ਵੀ ਚੀਜ਼ ਹੈ ਕਿ ਜੀਆਈਸੀ ਵੀ ਨਹੀਂ ਚਾਹੀਦਾ, ਤੇ ਇਹ ਬਹੁਤ ਸੌਖਾ ਹੈ ਇੱਕ ਕਿਸਮ ਤੋਂ ਅਪਲਾਈ ਕਰਨਾ ਔਰ ਪੇਰੈਂਟਸ ਵਾਸਤੇ ਇਸ ਤੋਂ ਵੀ ਜ਼ਿਆਦਾ ਸੌਖਾ ਹੈ ਇਹ ਵਾਲਾ ਵੀਜ਼ਾ।
ਬਿਲਕੁਲ। ਸੋ ਦੇਖੋ, ਜੁਲਾਈ ਸੈਸ਼ਨ ਦੇ ਲਈ ਕਰਨਾ ਹੈ ਤਾਂ ਇਹ ਸਮਾਂ ਵਿੱਚ ਜਿਹੜਾ ਬਚਿਆ ਹੈ, ਇਹ ਤਿਆਰੀ ਲਈ ਵੀ ਤੁਹਾਨੂੰ ਇਸ ਲਈ Time ਲੱਗਣਾ ਹੈ। ਇਸ ਲਈ ਪੂਰੀ ਇਨਫੋਰਮੇਸ਼ਨ ਲੈਣ ਦੇ ਲਈ ਜਿਹੜਾ ਨੰਬਰ ਡਿਸਪਲੇ ਹੈ ਉੱਪਰ ਰਾਈਟ Time ਤੇ ਕਾਲ ਕਰ ਲਓ ਔਰ ਪੂਰੀ ਲਿਸਟ ਆਪਣੀ ਰੈਡੀ ਕਰ ਲਓ ਕਿ ਕਿਸ ਤਰ੍ਹਾਂ ਦੇ ਡਾਕੂਮੈਂਟ ਚਾਹੀਦੇ ਨੇ, ਔਰ ਅਪਲਾਈ ਕਰਨ ਬਾਰੇ ਪੂਰੀ ਚੰਗੀ ਸਲਾਹ ਹੋਰ ਚਾਹੀਦੀ ਹੈ ਤਾਂ ਜ਼ਰੂਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ, ਤਾਂ ਕਿ ਸਾਰੀ ਚੀਜ਼ਾਂ ਸਮਝਦੇ ਹੋਏ ਤੁਸੀਂ ਆਪਣੇ ਬੱਚੇ ਲਈ ਇੱਕ ਸਹੀ ਡਿਸੀਜਨ ਰਾਈਟ Time ਤੇ ਲੈ ਸਕੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ Canada ਸਕੂਲਿੰਗ ਵੀਜ਼ਾ ਨੂੰ ਲੈ ਕੇ ਅੱਜ ਵੀਡੀਓ ਦੇ ਜ਼ਰੀਏ ਤੁਸੀਂ ਸਾਂਝੀ ਕੀਤੀ ਹੈ। ਕਮੈਂਟ ਸੈਕਸ਼ਨ ਦੇ ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ ਤੇ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.